ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਤਿਆਰੀ ਹੋ ਚੁੱਕੀ ਆ ਜੀ ਸਵੇਰੇ ਜਾਣ ਦੀ, ਤੇ ਸਾਰੇ ਮੇਰੇ ਵੀਰ ਟਾਈਮ ਨਾਲ ਪਹੁੰਚ ਜਿਓ ਜੀ। ਜਿਹੜੇ ਵੀਰ ਟਾਈਮ ਨਾਲ ਪਹੁੰਚ ਸਕਦੇ ਹੋ, ਟਾਈਮ ਨਾਲ ਪਹੁੰਚਣ ਦੀ ਕਿਰਪਾਲਤਾ ਕਰਿਓ। ਤੇ ਫਿਲਹਾਲ ਆਪਾਂ 8 ਵਜੇ ਸ਼ੁਰੂ ਕਰ ਦੇਣਾ ਕੰਮ, ਤੇ ਸਾਰੇ ਵੀਰ ਜਰੂਰ ਪਹੁੰਚਿਓ। ਆ ਜੋਬਨ ਪ੍ਰੀਤਲ ਕੀ ਸੁਨੇਹਾ ਪੱਤਰ?
ਵਾਹਿਗੁਰੂ ਜੀ ਕਾ ਖਾਲਸਾ, ਸਾਰੇ ਭਰਾਵਾਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ।
ਇੱਥੇ ਵੀ ਬੋਲਦਾ ਮੈਂ
ਚੱਲ ਸੌਰੀ, ਮੈਂ ਮਾਫੀ ਦੇ ਇਹਨਾਂ ਦਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਸਵੇਰੇ 6 ਵਜੇ ਆਪਾਂ ਇੱਥੋਂ ਟਰਾਲੀ ਰਵਾਨਾ ਕਰਨੀ ਹੈ ਦਿਆਲਪੁਰ ਵੱਲ ਨੂੰ, ਤੇ ਮੇਰੇ ਵੀਰ ਸਾਰੇ 7 ਵਜੇ, 7:30 ਉੱਥੇ ਪਹੁੰਚ ਜਾ। ਆਪਾਂ ਪਹਿਲਾਂ ਜਾ ਕੇ ਸਫਾਈ ਵੀ ਕਰਨੀ, ਕਿਉਂਕਿ ਸੜਕ ਬਣਨ ਦੀ ਆ, ਜੀ ਰੋਡ ਬਣਨ ਦੀ ਆ, ਉੱਥੇ ਘੱਟਾ ਘੱਟਾ ਬਹੁਤ। ਆਪਾਂ ਜਾ ਕੇ ਸਾਰਿਆਂ ਨੇ ਪਹਿਲਾਂ ਸਫਾਈ ਕਰਨੀ ਆ। ਤੇ ਬਾਕੀ ਪਿਤਾ ਜੀ ਇਹਨਾਂ ਟਰਾਲੀ ਵਿਖਾਓ, ਮੈਂ ਬਾਕੀ ਸ਼ਬਦ ਬਾਅਦ ਕਹਿਣਾ।
ਪਾਣੀ ਪੀ ਲੈ, ਪਾਣੀ ਪੀ ਲੈ, ਪਹਿਲਾਂ ਪਾਣੀ ਪੀ ਲੈ।
ਮੁੱਖ ਸੇਵਾਦਾਰ ਸਰਦਾਰ ਮਹਾਵੀਰ ਸਿੰਘ।
ਗਲਾਸ ਛੱਡ ਕੇ।
ਪੌੜੀ, ਪੌੜੀ ਫੜ ਬਾਬੇ ਨੂੰ, ਪੌੜੀ ਫੜ, ਪੌੜੀ। ਕੀ ਕਹਿੰਦਾ
ਬਾਬਾ? ਕਹਿੰਦਾ ਅੱਧਾ ਘੰਟਾ ਧੁੱਪ 'ਚ ਖੜੋਗੇ, ਫੇਰ ਸ਼ਬੀਲ ਸਫਲ ਹੋਣੀ।
ਲੈ ਸੇਵਾਦਾਰ ਹੁਣ ਆਏ ਆ।
ਇਹ ਸੇਵਾਦਾਰ ਲੈਣ ਚੱਲੇ ਆ। ਕਾਲੇ ਦੇ ਬਾਬਾ ਝੰਡੇ ਦੇ ਇਹਨਾਂ ਨੇ ਦੂਜੇ ਲਾਏ ਅਨੰਦਪੁਰ ਵਾਲੇ। ਕੰਨੂ, ਸੇਵਾ ਤੈਨੂੰ ਪਤਾ ਕਿਹੜੀ ਨਿਭਾਉਣੀ ਆ?
ਸਟੋਰੀਆਂ ਬਣਾਈ ਜਾਣੀਆਂ ਤੂੰ ਵਿਹਲੇ ਨੇ।
ਉਹ ਤੂੰ ਨਾ ਅੱਗੇ ਤੇ ਜਾਈਂ, ਬਾਂਹ ਤੇ ਵੱਜਾ, ਨਾਸਾਂ ਤੇ ਵੱਜਣਾ।
ਤੇ ਪਿੱਛੇ ਨਾ ਬੈਠਾ ਕਰੀਂ, ਵਿੱਚ ਬਹਿਣਾ ਵਾ। ਤੈਨੂੰ ਸਹੁੰ ਲੱਗੇ ਵੱਡੇ ਮਹਾਰਾਜ ਦੀ, ਪਿੱਛੇ ਨਹੀਂ ਬਹਿਣਾ ਕਦੀ।
ਨਹੀਂ, ਯੋਧਾ ਦਾਦਾ ਹੀ।
ਤੇਰਾ ਸਭ ਆ ਤੇਰਾ, ਸਭ ਆ ਤੇਰਾ, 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 ਕੱਖ ਨਾ ਮੇਰਾ, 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 ਸਭ ਹੈ ਤੇਰਾ, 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 ਸਭ ਹੈ ਤੇਰਾ, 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 ਤੇਰਾ।
ਚੜ੍ਹਦੀ ਕਲਾ, ਵਾਹਿਗੁਰੂ, ਵਾਹਿਗੁਰੂ।
ਬਾਬਾ ਜੀ ਲੰਗਰ ਛਕ ਕੇ ਵਾਹਿਗੁਰੂ ਜੀ ਠੰਡੀ ਮਿੱਠੀ ਲੱਸੀ, ਲੂਣ ਵਾਲੀ ਲੱਸੀ, ਮਿੱਠੀ ਲੱਸੀ। ਵਾਹਿਗੁਰੂ ਜੀ ਛਬੀਲ ਛਕ ਕੇ ਮਿੱਠੀ ਕੱਲੀ ਆ ਲੱਸੀ। ਵਾਹਿਗੁਰੂ ਜੀ ਦਾਤਾ ਸਾਹਿਬ ਦੇ ਦਿਓ ਦੀਦਾਰ ਜੀ। ਵਾਹਿਗੁਰੂ ਜੀ ਲੱਸੀ ਛਕ ਕੇ ਬਾਬਾ ਜੀ ਲੱਸੀ ਛਕ ਕੇ ਠੰਡੀ। ਵਾਹਿਗੁਰੂ ਜੀ ਬਾਬਾ ਜੀ ਲੱਸੀ ਛਕ ਕੇ। ਓਏ ਆਖੀ ਵੀਰ, ਓਏ ਆਖੀ ਛੋਟੇ ਭਰਾ, ਓ ਬਿੱਲੂ ਦੇ ਮੁੰਡਿਆ, ਏ ਆਰਸੀਆ ਓ ਵੀਰ। ਵਾਹਿਗੁਰੂ ਜੀ ਗੱਡੀ ਸਾਈਡ ਤੇ ਲਾ ਲਓ ਮੇਰਾ ਵੀਰ, ਗੱਡੀ ਅੱਗੇ ਜੇ ਕਰਕੇ ਅੰਦਰ ਨੂੰ ਕਰਕੇ ਲਾ ਲਾ। ਵਾਹਿਗੁਰੂ ਗੱਡੀ ਆ ਦਿਲ ਜਿੱਤਿਆ ਜੋਬਨ ਵੀਰ ਨੇ, ਕਹਿੰਦੇ ਲੈਣ ਲਾਤੀ ਗੱਡੀਆਂ ਦੀ। ਵਾਲੇ ਨੂੰ ਪਿਲਾ ਲੱਸੀ ਮੇਰਾ ਵੀਰ, ਮੇਰਾ ਵੀਰ ਬਿਰਿਆਨੀ ਦਾ ਲੰਗਰ ਲੱਗਾ, ਛਕ ਕੇ ਜਾਈ। 50 ਲੱਖ ਦਾ ਮੜੇ ਜਿਹੜੇ ਖਜ਼ਾਨੇ 'ਚ ਮਾਈਏ ਸੱਚਾ ਖਜ਼ਾਨੇ ਸਦਾ ਭਰਪੂਰ ਰੱਖਣ। ਕੈਨੇਡਾ ਕੀ ਇੰਗਲੈਂਡ ਕੈਨੇਡਾ। ਓ ਵਾਹਿਗੁਰੂ ਜੀ ਲੱਸੀ ਛਕ ਕਰਨੀ ਜਾਣਾ, ਉਹ ਦਿਆਲਪੁਰ ਹੀ ਰਹਿਣਾ ਆਪਾਂ।
ਸਤਿਕਾਰ ਵੀ ਦਿੱਤਾ, ਦਾਤਾ ਸਤਿਕਾਰ ਵੀ ਦਿੱਤਾ, ਦਾਤਾ ਸਤਿਕਾਰ ਵੀ ਦਿੱਤਾ। ਤੇਰੀਆਂ ਦਾਤਾਂ ਤੋਂ ਵਾਰੇ ਜਾਵਾਂ ਮੇਰੇ ਮਾਲਕਾ।
ਉਹ ਛਕ ਲੋ ਲੰਗਰ, ਉਹ ਬੱਬੂ ਵੀਰ ਨਹੀਂ ਡਰਨਾ ਆਪਾਂ। ਉਹ ਛਕ ਲੋ ਲੰਗਰ, ਉਹ ਭਰ ਲੋ, ਉਹ ਭਰ ਲੋ ਲਿਫਾਫੇ ਵੀ ਬਿਰਿਆਨੀ ਨਾਲ। ਉਹ ਸੇਵਾਦਾਰਾਂ ਲਈ ਸਪੈਸ਼ਲ ਉਹ ਹੈਲ ਦਾ ਲੰਗਰ, ਉਹ ਪਰ ਮੁੱਕ ਗਿਆ ਫੇਰ ਆਊਗਾ। ਉਹ ਜੋਬਨ ਵੱਲੋਂ ਰੈੱਡ ਬੁੱਲਾਂ, ਉਹ ਕਹਿੰਦੇ ਬਾਬੇ ਚ ਰੈੱਡ ਬੁੱਲਾਂ ਦੇਣੀਆਂ ਜੋਬਨ ਨੇ, ਰੈੱਡ ਬੁੱਲਾਂ। ਉਹ ਜਿਹੜੇ ਲੇਟ ਸੇਵਾਦਾਰ ਆ ਉਹਨਾਂ ਨੂੰ ਨਹੀਂ, ਮੈਂ ਗੋਪੀ ਵੀਰੇ ਨੂੰ ਨਹੀਂ ਕਹਿਣ ਡਿਆ, ਉਹ ਹੋਰਾਂ ਨੂੰ ਕਹਿਣ ਡਿਆ ਮੈਂ। ਉਹ ਜਿਹੜੇ ਸੇਵਾਦਾਰ ਰਹਿ ਗਏ ਉਹਨਾਂ ਲਈ ਰੈੱਡ ਬੁੱਲ, ਉਹ ਰੈੱਡ ਬੁੱਲ ਮੈਨੂੰ ਸਾਰਿਆਂ ਨੂੰ। ਉਹ ਸੇਵਾਦਾਰ, ਉਹ ਕਰ ਲੋ ਸੇਵਾ।
ਵਿਗੜੈ ਕਾਜ ਜਦੋਂ
ਇਕੱਠੇ ਕਰਨੇ ਆ ਕੋਈ ਬਣਾਉਂਦੇ ਆ।
ਆ ਜਾਓ ਸਿੰਘੋ, ਸਾਰੇ ਫੋਟੋ ਖਿੱਚ ਲਈਏ। ਸਾਰੇ ਵੀਰਾਂ ਨੂੰ ਬੇਨਤੀ ਆ, ਆ ਜਾਓ, ਇੱਕ ਫੋਟੋ ਖਿੱਚ ਲਈਏ। ਜਲਦੀ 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 ਆ ਜਾਓ। ਲੱਖਣ ਵਾਲੇ ਵੀਰਾਂ ਨੂੰ ਵੀ ਬੇਨਤੀ, ਆ ਜਾਓ ਅੱਗੇ, ਜਲਦੀ ਆਓ ਜਲਦੀ।
ਆਇਆ ਕਮਲ।
ਤੇ ਆਇਆ ਵਿੱਚ ਤੂੰ ਵੀ ਫੋਟੋ ਖਿੱਚ ਲਓ।
ਤੁਹਾਨੂੰ ਕੈਨੇਡਾ ਅਮਰੀਕਾ ਪਹੁੰਚਾਇਆ ਜਾਊਗਾ ਵਾਹਿਗੁਰੂ ਜੀ।
ਸਾਰੇ ਮੇਰੇ ਵੀਰ ਇੱਥੇ ਰਹੋ। ਆਪਣਾ 3 ਵਜੇ ਦਿਆਲਪੁਰ ਤੋਂ ਅਮਰੀਕਾ, ਦਿਆਲਪੁਰ ਤੋਂ ਕੈਨੇਡਾ, ਉਹ ਯੂਰਪ, ਦੁਬਈ, ਉਹ ਸਾਰੇ ਪਾਸੇ ਬਚਾਊ ਗੁੱਛੀ ਵੀਰ। ਉਹ ਕਹਿੰਦੇ ਰਗੜਾ ਰਗੜਾ ਲੱਗੂ ਕਹਿੰਦੇ।
ਸ਼ਣਗਣ ਵੀਆ।
ਉਹ ਕਹਿੰਦੇ 9 ਮਹੀਨੇ ਵਾਲੇ ਪੇਪਰ, ਉਹ ਸਾਲ ਵਾਲੇ ਪੇਪਰ, ਉਹ ਗੁੱਛੀ ਬਜਾਊ, ਉਹ ਗੁੱਛੀ ਏਜੰਟ ਵਜਾਊ ਦਿਆਲਪੁਰ ਤੋਂ ਕੈਨੇਡਾ।
ਦੇਗਾਂ ਚੱਲਣਗੀਆਂ 4 ਵਜੇ, ਵਰਕ ਪਰਮਿਟ ਕੈਨੇਡਾ ਦਾ 2 ਨੰਬਰ ਜਿਹੜੀ ਸਿੱਧਾ।
ਵਰਕ ਪਰਮਿਟ 10 ਸਾਲ ਦਾ ਸ਼ਣਗਣ ਵੀਜ਼ਾ ਆਲ ਕੰਟਰੀ। ਸਾਰਿਆਂ ਨੇ ਜਾਣਾ ਜੇ ਕੀ ਰਹਿਣ ਆਈ ਜਾਵੇ ਤੇ ਟਰੱਕ ਭਰ ਕੇ ਜਾਣਾ।
ਉਹ ਖਾਸ ਪੀਤੇ ਵੀਰ ਨੂੰ ਬੇਨਤੀ ਆ, ਇਹ ਰਗੜਾ ਪੀ ਕੇ ਉਹ ਹੁੰਦਾ ਪਿੰਡ ਹੀ ਪਰ ਮਣੀਕਰਨ ਸਾਹਿਬ ਪਹੁੰਚ ਜਾਂਦਾ। ਉਹ ਕਹਿੰਦਾ ਵਾ ਮਣੀਕਰਨ ਸਾਹਿਬ ਮੱਥਾ ਟੇਕਣ ਚੱਲਾਂ, ਉਹ ਪਰ ਹੁੰਦਾ ਘਰੇ ਹੀ ਆ। ਉਹ ਕਹਿੰਦਾ ਬੈੱਡ ਕਦੀ ਘੁੰਮਦਾ, ਉਹ ਕਦੀ ਸਿੱਧਾ ਹੁੰਦਾ, ਉਹ ਰਗੜਾ ਚੱਲਦਾ ਜਦੋਂ ਪੀਤੇ ਕੋਲ। ਅੱਜ ਲੰਗਰ ਛਕ ਕੇ, ਵਾਹਿਗੁਰੂ ਜੀ ਬਰਿਆਨੀ ਛਕ ਕੇ ਉਹ ਕਾਕੇ ਵੀਰ ਬਣ ਗਈ ਉਹ ਬਰਿਆਨੀ।
ਲਓ ਜੀ ਵੀਰੋ, ਛਬੀਲ ਤੋਂ ਬਾਅਦ ਨਾਲ ਹੀ ਕਹਿੰਦੇ ਰਗੜਾ ਵੀ ਚੱਲੂਗਾ ਜੀ ਸਿੰਘਾਂ ਵਾਸਤੇ। ਤੇ ਕਹਿੰਦੇ ਸਿਹਤਮੰਦ ਕਰਨੇ ਆ ਜੀ ਅੱਜ। ਆਹ ਕਮਲ ਮੁੰਡਾ ਜੀ PSPCL ਮੁਲਾਜ਼ਮ, PSPCL ਮੁਲਾਜ਼ਮ ਨੂੰ ਵੇਖੋ ਜੀ ਪਹੁੰਚੇ ਆ ਜੀ ਅੱਜ ਛਬੀਲ ਤੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਵੀਰਾਂ ਦਾ, ਵਾਹਿਗੁਰੂ ਕਿਰਪਾ ਕਰੇ। ਆਹ ਨਾਲੇ ਨੱਕ ਬਣਾਇਆ ਵਾ, ਨਾਲੇ ਗੱਲਾਂ ਕਰਦਾ ਸਾਨੂੰ। ਇਹ ਜਗਰੂਪ ਸਿੰਘ ਜੀ ਕੰਮੇ ਦਾ ਭਰਾ ਧੋਨੀ, ਇਹ ਕੰਮ ਕਰਾਇਆ।
ਹਾਂਜੀ ਸ਼ਾਨ ਚੀਮਾ ਜੀ, ਕੀ ਹਾਲ ਏ? ਰਮਨ ਜੀ ਭੁਲੱਥ ਵਾਲੇ, ਤਹਿਸੀਲ ਵਾਲੇ ਮੇਰੇ ਵੀਰ, ਮਹਾਵੀਰ ਜਥੇਦਾਰ ਸਾਹਿਬ, ਰਾਣਾ ਜੀ,
ਵਾਹਿਗੁਰੂ ਜੀ, ਬੱਸ ਰੋਕ ਲਓ, ਲੰਗਰ ਛਕ ਕੇ ਵਾਹਿਗੁਰੂ ਜੀ ਠੰਡੀ ਠਾਰ ਲੱਸੀ ਗਰਮਾ ਗਰਮ ਵਾਹਿਗੁਰੂ ਜੀ ਛਕ ਕੇ ਜਾਇਓ।
ਕਰਿਓ ਕਿਰਪਾ ਮੇਰਾ ਵੀਰ, ਜਰੂਰ ਪਹੁੰਚੋ ਜੀ। ਅਜੇ ਛਬੀਲ ਦਾ ਕੰਮ ਚੱਲਦਾ ਪਿਆ।
ਆ ਮੇਰੇ ਵੀਰ ਨੂੰ ਬੇਨਤੀ, ਮਾਰੇ ਗੱਡੀ ਅੱਗੇ ਕਰਕੇ ਲਾ ਲੇ ਦੋਨੋਂ ਸਾਈਡ ਤੇ ਮਰ ਜਾ,
ਇਹ ਹੈਗਾ ਜੀ ਮਨਜੀਤ ਸਿੰਘ ਟੈਲੀਕਾਮ ਵਾਲੇ।
ਇੱਧਰ ਨੂੰ ਕੱਢੋ ਮੇਰਾ ਵੀਰ। ਵਾਹਿਗੁਰੂ ਜੀ, ਛਕ ਕੇ ਲੰਗਰ, ਮਿੱਠੀ ਮਿੱਠੀ ਲੂਣ ਵਾਲੀ ਲੱਸੀ ਛਕ ਕੇ ਵਾਹਿਗੁਰੂ ਜੀ। ਰਹਿਣਗੀਆਂ। ਵਾਹਿਗੁਰੂ ਜੀ, ਲੰਗਰ ਛਕ ਕੇ, ਲੰਗਰ ਛਕ ਕੇ, ਗੁਰੂਆਂ ਦਾ ਲੰਗਰ ਛਕ ਕੇ, ਠੰਡੀ ਠਾਰ ਲੱਸੀ, ਮਿੱਠੀ ਲੱਸੀ, ਲੂਣ ਵਾਲੀ ਲੱਸੀ, ਗਰਮਾ ਗਰਮ ਬਿਰਿਆਨੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਛਕ ਕੇ ਲੰਗਰ। ਵਾਹਿਗੁਰੂ ਜੀ, ਜਿੰਨੇ ਵੀ ਸੇਵਾਦਾਰ ਵੀਰ ਭਰਾ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਵੀ ਗੁਰੂ ਦੀ ਸੇਵਾ ਕਰਨ ਵਿੱਚ ਜੁੜੇ ਦੇ ਲੰਗਰ ਵਿੱਚ ਆਏ ਨੇ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਜਿੱਥੋਂ ਜਿੱਥੋਂ ਜਿਹੜੇ ਜਿਹੜੇ ਪਿੰਡੋਂ ਆਏ ਨੇ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਏਦਾਂ ਹੀ ਲੰਗਰ ਏਕਤਾ ਬਣੀ ਰਵੇ ਜੀ, ਏਦਾਂ ਹੀ ਸਾਰੇ ਮਿਲ ਜੁਲ ਕੇ ਲੰਗਰ ਲਾਉਂਦੇ ਰਹਿਣ। ਵਾਹਿਗੁਰੂ ਇਹਨਾਂ ਵੀਰਾਂ ਦੀ ਮਨੋਕਾਮਨਾ ਪੂਰੀ ਕਰੇ, ਚੜ੍ਹਦੀ ਕਲਾ 'ਚ ਰਹਿਣ ਸਾਰੇ ਵੀਰ।
ਵੀ ਉਹ ਯਾਰ ਉਧਰ ਗੋਪੀ ਨਾ ਬਹਿ ਜਾ ਹੋਵੇ।
ਓਏ ਰੋਜਾ ਰੋਜਾ ਮੈਂ ਉਹ ਚਲਾਇਓ ਨਾ ਹਲੇ, ਰੋਜੋ ਰੋਜੋ।